ਦੇਖੋ ਜੀ, ਅੱਜ ਗੁਰੂ ਘਰ ਵਿਖੇ ਚੇਅਰਮੈਨ ਸਾਹਿਬ, ਸਰਪੰਚ ਸਾਹਿਬਾਨ, ਕੌਂਸਲਰ ਸਾਹਿਬਾਨ, ਪਾਰਟੀ ਦੇ ਹੋਰ ਵੀ ਵੱਖ-ਵੱਖ ਅਹੁਦੇਦਾਰ, ਜੋ ਕਿ ਛੋਟੇ ਜਿਹੇ ਸੱਦੇ ਤੇ ਅਸੀਂ ਸਾਰੇ ਭਰਾ ਇਕੱਠੇ ਹੋ ਕੇ ਗੁਰੂ ਘਰ ਆਏ ਹਾਂ। ਇੱਥੇ ਆਉਣ ਦਾ ਇੱਕੋ ਇੱਕ ਮਕਸਦ ਆ ਵੀ ਅਸੀਂ ਆਪਣੇ ਹਲਕੇ ਨੂੰ ਤਰੱਕੀ ਵੱਲ ਲੈ ਕੇ ਜਾਣਾ, ਨਾ ਕਿ ਥੱਲੇ ਵੱਲ ਨੂੰ ਲੈ ਕੇ ਜਾਣਾ। ਜਿੱਦਾਂ ਤੁਸੀਂ ਸਾਰੇ ਸੁਣਦੇ ਆ ਰਹੇ ਜੇ, ਅਫਵਾਹਾਂ ਚੱਲ ਰਹੀਆਂ ਵੀ ਹਰਮੀਤ ਸਿੰਘ ਸੰਧੂ ਨੂੰ ਟਿਕਟ ਦਿੱਤੀ ਜਾ ਸਕਦੀ ਆ। ਵੇਖੋ, ਪਾਰਟੀ ਸਿਆਣੀ ਆ, ਦੇ ਨਹੀਂ ਸਕਦੀ, ਪਰ ਫਿਰ ਵੀ ਅੱਗੇ ਵੀ ਜਿੱਦਾਂ ਤੁਸੀਂ ਦੇਖਿਆ ਵੀ ਸ਼ਾਮਲ ਹੋ ਗਿਆ ਉਹ। ਇਸ ਲਈ ਅੱਜ ਅਸੀਂ ਸਾਰੇ ਇਕੱਠੇ ਆ। ਅਸੀਂ ਪਾਰਟੀ ਤੱਕ ਇਹ ਮੈਸੇਜ ਵੀ ਲਾਉਣਾ ਚਾਹੁੰਦੇ ਆ ਵੀ ਜੇ ਹਰਮੀਤ ਸਿੰਘ ਸੰਧੂ ਨੂੰ ਸਾਡੇ ਹਲਕੇ ਦੇ ਵਿੱਚੋਂ ਟਿਕਟ ਦਿੱਤੀ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਉਸ ਬੰਦੇ ਦੀ ਸਾਡੇ ਹਲਕੇ ਨੂੰ ਕੋਈ ਦੇਣ ਨਹੀਂ। ਤੁਸੀਂ ਜਿਵੇਂ ਸਭ ਜਾਣਦੇ ਜੇ, ਉਹ ਦੋ ਵਾਰੀ ਲਗਾਤਾਰ, ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਹਾਰਿਆ, ਫਿਰ ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਮਾਣਯੋਗ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਨੇ ਪੰਦਰਾਂ ਹਜ਼ਾਰ ਦੀ ਲੀਡ ਦੇ ਨਾਲ ਹਰਾਇਆ। ਜੇ ਉਹ ਚੰਗਾ ਹੁੰਦਾ ਤੇ ਲੋਕਾਂ ਨੇ ਵੋਟਾਂ ਪਾਉਣੀਆਂ ਸੀ ਉਹਨੂੰ। ਹਰਾਉਣ ਦਾ ਕਾਰਨ ਤਾਂ ਸੀ ਕਿ ਉਹ ਲੋਕਾਂ ਦੀਆਂ ਆਸਾਂ ਤੇ ਖਰਾ ਨਹੀਂ ਉਤਰਿਆ, ਖਰਾ ਨਹੀਂ ਉਤਰਿਆ। ਇੱਕ ਲੋਕਾਂ ਨੂੰ ਜ਼ਹਿਰ ਦਿੱਤੀ। ਵੇਖੋ ਜੀ, ਘਰਾਂ ਦੇ ਘਰ ਬਰਬਾਦ ਕਰਤੇ, ਬੇੜਾ ਗਰਕ ਕਰਤਾ ਘਰਾਂ ਦਾ। ਜਿਨ੍ਹਾਂ ਮਾਵਾਂ ਦੇ ਪੁੱਤ ਚਲ ਗਏ ਉਹਨਾਂ ਨੂੰ ਪਤਾ ਹੋਊ। ਤੁਸੀਂ ਸਭ ਜਾਣਦੇ ਜੇ, ਜਿੱਦਾਂ ਸੰਧੂ ਸਾਹਿਬ ਨੇ ਪਹਿਲਾਂ ਵੀ ਖਬਰ ਤੁਹਾਨੂੰ ਵਿਖਾਈ ਸੀ ਵੀ ਕੀ ਅਖਬਾਰ ਦੇ ਵਿੱਚ ਲੱਗਾ। ਵੇਖੋ, ਕੋਈ ਨਾ ਉੱਦਾਂ ਨਹੀਂ ਚੱਲਦੇ ਹੁੰਦੇ, ਜੇ ਵਿੱਚ ਮਾੜੀ ਮੋਟੀ ਕੋਈ ਗੱਲ ਹੁੰਦੀ ਆ ਤੇ ਤਾਂ ਹੀ ਕੋਈ ਕਿਸੇ ਦਾ ਨਾਂ ਲੈਂਦਾ ਹੁੰਦਾ। ਇਸ ਲਈ ਉਹ ਬੰਦਾ ਸਾਡੇ ਹਲਕੇ ਵੱਲੋਂ ਨਕਾਰਿਆ ਹੋਇਆ ਬੰਦਾ, ਜੇ ਉਹ ਫਿਰ ਵੀ ਉਹਨੂੰ ਪਾਰਟੀ ਟਿਕਟ ਦਿੰਦੀ ਆ, ਤੁਹਾਡੇ ਜਰੀਏ ਅਸੀਂ ਅੱਜ ਸਾਰੇ ਭਰਾ ਇਕੱਠੇ ਆ, ਗੁਰੂ ਘਰ ਖੜੇ ਆ। ਅਸੀਂ ਇਹ ਕਹਿੰਦੇ ਆ ਵੀ ਉਹ ਤੀਜੀ ਵਾਰੀ ਹਾਰਨ ਨੂੰ ਤਿਆਰ ਹੋ ਜੇ, ਉਹਨੂੰ ਐਸੀ ਲੀਡ ਨਾਲ ਹਰਾਵਾਂਗੇ ਵੀ ਉਹ ਵੀ ਯਾਦ ਪਿਆਦ ਰੱਖੂਗਾ ਵੀ tarntaran ਹਲਕੇ ਨੇ ਹਰਾਇਆ ਸੀ, ਇਹ ਮਝੈਲ ਵੱਜਦੇ tarntaran ਵਾਲੇ ਪੀਬੀ ਛਿਆਲੀ ਵਾਲੇ। ਇਸ ਲਈ ਉਹ ਤਿਆਰ ਹੋ ਜੇ ਤੀਜੀ ਵਾਰੀ ਹਾਰਨ ਲਈ, ਕਿਉਂਕਿ ਅਸੀਂ ਸਾਰਿਆਂ ਨੇ ਤਹੱਈਆ ਕੀਤਾ, ਸਾਰੇ ਇਕੱਠੇ ਆ, ਅੱਜ ਇੱਕ ਮੰਚ ਤੇ ਇਕੱਠੇ ਆ। ਜੇ ਪਾਰਟੀ, ਵੇਖੋ, ਪਹਿਲਾਂ ਸਾਡੀ ਪਾਰਟੀ ਬਹੁਤ ਚੰਗੀ, ਪਹਿਲੀ ਗੱਲ ਉਹ ਦੇ ਨਹੀਂ ਸਕਦੀ, ਜੇ ਪਾਰਟੀ ਕਿਤੇ ਗਲਤੀ ਕਰ ਵੀ ਲੈਂਦੀ ਆ, ਟਿਕਟ ਦੇ ਵੀ ਦਿੰਦੀ ਆ, ਅਸੀਂ ਸਾਰੇ ਇਕੱਠੇ ਹੋ ਕੇ ਆਪਣੇ ਵਿੱਚੋਂ ਜਾਂ ਸਾਡਾ ਬਾਹਰੋਂ ਕੋਈ ਇੱਕ ਬੰਦਾ ਆਜ਼ਾਦ ਖੜਾ ਕਰਾਂਗੇ ਤੇ ਉਸ ਨੂੰ ਇਲੈਕਸ਼ਨ ਲੜਾਵਾਂਗੇ ਇੱਥੋਂ। ਇਹ ਯਕੀਨੀ ਹੈ ਵੀ ਇਲੈਕਸ਼ਨ ਆਜ਼ਾਦ ਲੜੀ ਜਾਊਗੀ ਤੇ ਜਿੱਤ ਕੇ ਪਾਰਟੀ ਦੀ ਝੋਲੀ ਪਾਈ ਜਾਏਗੀ, ਕਿਉਂਕਿ ਅਸੀਂ ਪਾਰਟੀ ਦੇ ਬੰਦੇ ਆ। ਐਮਐਲਏ ਸੋਹਲ ਸਾਹਿਬ ਨੇ ਬਹੁਤ ਮਿਹਨਤ ਕੀਤੀ ਸੀ ਪਾਰਟੀ ਲਈ, ਰਾਤ ਦਿਨ ਪਾਰਟੀ ਨੇ ਮਾਣ ਬਖਸ਼ਿਆ, ਉਹਨਾਂ ਨੂੰ ਐਮਐਲਏ ਬਣਾਇਆ, ਕਿਉਂਕਿ ਉਹਨਾਂ ਦੇ ਕੰਮ ਰਹਿ ਗਏ ਕਈ। ਕਿਉਂਕਿ ਕੋਈ ਬੰਦਾ ਦੇਖੋ, ਜੇ ਅੱਜ ਇੰਨੇ ਬੰਦੇ ਆ ਰਹੇ ਆ, ਇਕੱਠੇ ਹੋ ਰਹੇ, ਜੇ ਮਾੜਾ ਕੀਤਾ ਹੁੰਦਾ ਅੱਜ ਸਾਡੇ ਨਾਲ ਕੋਈ ਵੀ ਨਹੀਂ ਆਉਣਾ। ਜੇ ਕਿਸੇ ਨਾਲ ਵੀ ਧੱਕਾ ਆਇਆ ਹੁੰਦਾ, ਲਾਗੇ ਥੋੜ੍ਹਾ ਕਿਸੇ ਨੇ ਆਉਣਾ ਸੀ। ਜੇ ਅੱਜ ਅਸੀਂ ਸਾਰੇ ਇਕੱਠੇ ਆ, ਇਕੱਠੇ ਹੋਣ ਦਾ ਮਕਸਦ ਇਹੀ ਆ, ਸਾਰੇ ਪਿਆਰ ਕਰਦੇ ਆ, ਐਮਐਲਏ ਸਾਹਿਬ ਨੂੰ ਪਿਆਰ ਕਰਦੇ ਆ। ਉਹਨਾਂ ਦੀ ਜਿਹੜੀ ਸੋਚ ਸੀ ਉਹਨਾਂ ਨੂੰ ਹਮੇਸ਼ਾ ਆਬਾਦ ਰੱਖਿਆ ਜਾਊਗਾ, ਉਹਨਾਂ ਨੂੰ ਖਤਮ ਨਹੀਂ ਹੋਣ ਦਿੱਤਾ ਜਾਊਗਾ। ਇਹ ਸਾਡੇ ਵੱਲੋਂ, ਸਾਡੇ ਹਲਕਾ ਨਿਵਾਸੀਆਂ ਵੱਲੋਂ, ਜੋ ਵੀ ਐਮਐਲਏ ਸਾਹਿਬ ਨੂੰ ਪਿਆਰ ਕਰਦੇ, ਜਿਹੜੀ ਉਹਨਾਂ ਦੀ ਸੋਚ ਆ ਹਮੇਸ਼ਾ ਆਬਾਦ ਰੱਖੀ ਜਾਊਗੀ। ਗੁਰੂ ਘਰ ਖੜੇ ਹੋਏ ਆ, ਇੱਥੇ ਸਾਡਾ ਇਕੱਤਰ ਹੋਣ ਦਾ ਇਹੀ ਫੈਸਲਾ, ਸਾਰੇ ਬਾ- ਗੁਰੂ ਘਰ ਤੋਂ ਤਾਂ ਨਹੀਂ ਭੱਜ ਸਕਦੇ ਅਸੀਂ। ਇੱਥੇ ਆਉਣ ਦਾ ਇਹੀ ਮਕਸਦ, ਅਸੀਂ ਸਾਰੇ ਰਲ ਕੇ ਵਿਉਂਤਬੰਦੀ ਕਰਾਂਗੇ, ਆਪਣੇ ਵਿੱਚੋਂ ਇੱਕ ਬੰਦਾ ਆਜ਼ਾਦ ਖੜਾ ਕਰਾਂਗੇ, ਉਹ ਜਿੱਤ ਕੇ। ਇਹ ਨਹੀਂ ਵੀ ਅਸੀਂ ਬਾਹਰ ਪਾਰਟੀ 'ਚ ਕਿਸੇ 'ਚ ਜਾਵਾਂਗੇ, ਕਿਸੇ ਦੀ ਹੋਰ ਦੀ ਹਮਾਇਤ ਕਰਾਂਗੇ। ਇਹ ਕਲੀਅਰ ਹੈ, ਜਿੱਤ ਕੇ ਪਾਰਟੀ ਦੀ ਝੋਲੀ ਟਿਕਟ ਪਾਵਾਂਗੇ। ਉਹ ਦੱਸਿਆ ਜਾਊਗਾ ਵੀ ਜਿਹੜੇ tarntaran ਵਾਲੇ ਆ, ਐਮਐਲਏ ਸਾਹਿਬ ਨੂੰ ਕਿੰਨਾ ਪਿਆਰ ਕਰਦੇ ਆ ਤੇ ਨਸ਼ਾ ਵੇਚਣ ਵਾਲੇ ਨੂੰ ਕਿੰਨਾ ਕਰਦੇ ਆ।
ਅੱਜ ਕੀ ਕਹਿਣਾ ਚਾਹੁੰਦੇ ਅੱਜ?
ਅਸੀਂ ਜੀ ਗੁਰਦੁਆਰਾ ਸਾਹਿਬ ਅੱਜ ਮੱਥਾ ਟੇਕਣਾ ਹੈ। ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸਾਡੇ ਸ਼ਹਿਰ ਦੇ ਵਿੱਚ ਬੜਾ ਪਵਿੱਤਰ ਇਹ ਦਰਬਾਰ ਵਾ ਗੁਰੂ ਸਾਹਿਬ ਦਾ, ਗੁਰੂ ਅਰਜਨ ਦੇਵ ਪਾਤਸ਼ਾਹ ਦਾ। ਅਸੀਂ ਅੱਜ ਆਮ ਆਦਮੀ ਪਾਰਟੀ ਦੇ tarntaran ਹਲਕੇ ਦੇ ਸਾਰੇ ਆਗੂ, ਕੁਝ ਵਿੱਚ ਜ਼ਿਲ੍ਹੇ ਦੇ ਵੀ ਹੈਗੇ ਆ, ਕੁਝ tarntaran ਹਲਕੇ ਦੇ ਆ, ਕੁਝ ਪੰਜਾਬ ਲੈਵਲ ਦੇ, ਜਿਵੇਂ ਮੇਰੇ ਕੋਲ ਵੀ ਜ਼ਿੰਮੇਵਾਰੀ ਆ। ਅਸੀਂ ਜਿੰਨੇ ਸਾਰੇ ਆਗੂ ਆ, ਜਿਵੇਂ ਮੈਂ ਇਕੱਲੇ ਇਕੱਲੇ ਤੁਹਾਨੂੰ ਨਾਂ ਦੱਸਦਾ, ਜਿਵੇਂ ਸਾਡੀ ਅੰਜੂ ਵਰਮਾ ਜੀ, ਇਹ ਜ਼ਿਲ੍ਹਾ ਸਕੱਤਰ ਇਸ ਵੇਲੇ ਇਹਨਾਂ ਕੋਲ ਸੇਵਾ ਵਾ ਜ਼ਿਲ੍ਹੇ ਦੀ। ਨਾਲ ਸਾਡੇ ਗੁਰਸੇਵਕ ਸਿੰਘ ਜੀ ਔਲਖ, ਜਿਹੜੇ ਡਾਇਰੈਕਟਰ ਆ ਪੰਜਾਬ ਸਰਕਾਰ ਨੇ ਲਾਏ ਤੇ ਨਾਲ ਤੁਹਾਡਾ ਭਰਾ ਦਾਸ ਗੁਰਦੇਵ ਸਿੰਘ ਸੰਧੂ ਤੇ ਕੋਮਲਪ੍ਰੀਤ ਨੇ ਬੜੀ ਸੇਵਾ ਕੀਤੀ, ਇਹਨਾਂ ਦੇ ਪਰਿਵਾਰ ਨੇ ਵੀ ਹਲਕੇ ਦੇ ਵਿੱਚ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਭਣੇਵੇਂ ਆ ਤੇ ਪੀਏ ਵੀ ਰਹੇ ਆ ਤੇ ਬਤੌਰ ਹਲਕੇ ਸੇਵਾ ਕੀਤੀ।
ਜੀ,
ਬਾਕੀ ਸਾਰੇ ਜਿਹੜੇ ਲਖਵਿੰਦਰ ਸਿੰਘ ਜੀ ਫੌਜੀ ਸਾਹਿਬ, ਇਹ ਖਜ਼ਾਨਚੀ ਸਾਡੇ ਜ਼ਿਲ੍ਹੇ ਦੇ ਬੜੇ ਜੁਝਾਰੂ ਤੇ ਪੁਰਾਣੇ ਸਭ ਤੋਂ ਇਹ ਸਪੋਰਟਰ ਆ ਪਾਰਟੀ ਦੇ, ਤੇ ਇਹਨਾਂ ਵੀ ਬੜਾ ਲੰਮਾ ਸਮਾਂ ਸੇਵਾ ਕੀਤੀ ਆ।
ਯਾਨੀ ਕਿ ਕਹਿੰਦੇ ਹਲਕੇ ਸਾਰੀ ਟੀਮ ਆਪਣੇ ਨਾਲ ਬੈਠੇ ਆ।
ਨਹੀਂ ਦੱਸਣ ਲੱਗਾ ਜੀ, ਬਾਕੀ ਸਾਰੇ ਬਲਾਕ ਪ੍ਰਧਾਨ ਜਿੰਨੇ ਵੀ ਸਾਡੇ ਆਵੇ ਬੈਠੇ ਆ, ਨਿਸ਼ਾਨ ਸਿੰਘ ਹੋਣੀ, ਲਖਬੀਰ ਸਿੰਘ ਹੋਣੀ ਤੇ ਆਪਣਾ ਠਰੂ ਭਾਜੀ, ਆਪਣਾ ਮੋਹਨਜੀਤ ਜੀ, ਹੋਰ ਕਿਹੜੇ ਕਿਹੜੇ ਆਏ? ਹਾਂ, ਸਾਰੇ ਬੰਦੇ ਜਿੰਨੇ ਵੀ ਬਲਾਕ ਪ੍ਰਧਾਨ ਤਕਰੀਬਨ ਅੱਧੇ ਅੱਜ ਇੱਥੇ ਹਾਜ਼ਰ ਆ, ਸੱਤ ਅੱਠ ਬਲਾਕ ਪ੍ਰਧਾਨ ਹਾਜ਼ਰ ਆ, ਕਈਆਂ ਨੂੰ ਚਲੋ ਰੁਝੇਵੇਂ ਆ, ਉਸ ਤਰ੍ਹਾਂ ਸਾਰੇ ਸਤਾਰਾਂ ਦੇ ਸਤਾਰਾਂ ਬਲਾਕ ਪ੍ਰਧਾਨ ਉਹ ਸਾਡੇ ਟੀਮ ਇਹਦੇ ਇਹਦੇ ਨਾਲ ਆ, ਠੀਕ ਹੈ ਜੀ। ਬਾਕੀ ਪੰਚ ਸਰਪੰਚ ਜਿੰਨੇ ਇਲਾਕੇ ਦੇ ਆ ਉਹ ਮੋਹਤਬਾਰ ਸੱਜਣ ਆ, ਤੇ ਉਸ ਤੋਂ ਬਾਅਦ ਐਮ ਸੀ ਸ਼ਹਿਰ ਦੇ ਆ ਜਿਹੜੇ ਕਾਫੀ ਸਾਡੀ ਪਾਰਟੀ ਦੇ ਜਿੰਨੇ ਐਮ ਸੀ ਆ, ਯਾਦ ਵੀ ਵਿੱਚ ਕੁਝ ਆਏ ਇੱਥੇ। ਸਾਡਾ ਇਲਾਕਾ ਇਹ ਚਾਹੁੰਦਾ ਵਾ ਕਿ tarntaran ਹਲਕਾ ਇਹ ਚਾਹੁੰਦਾ ਵਾ ਵੀ ਅਸੀਂ ਤੁਹਾਡੇ ਇਹ ਮੀਡੀਆ ਦੇ ਰਾਹੀਂ ਅਸੀਂ ਆਮ ਆਦਮੀ ਪਾਰਟੀ ਨੂੰ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਕਿ ਅਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਆਮ ਆਦਮੀ ਪਾਰਟੀ ਨੂੰ ਪਿਆਰ, ਸਤਿਕਾਰ ਤੇ ਟਾਈਮ ਦਿੱਤਾ, ਠੀਕ ਹੈ ਜੀ। ਅਸੀਂ ਟਾਈਮ ਦਿੱਤਾ ਵਾ, ਜਿੱਥੇ ਵੀ ਪਾਰਟੀ ਡਿਊਟੀ ਲਾਉਂਦੀ ਹੈ ਸਾਰੇ ਸਾਡੇ ਸਾਥੀ ਉੱਥੇ ਪਹੁੰਚਦੇ ਆ ਤੇ ਕੰਮ ਕਰਦੇ ਆ। ਅਸੀਂ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਜਿਹੜੀ ਇੱਥੇ ਬਿਲਕੁਲ ਇਨਸਾਫ ਦੀ ਤੱਕੜੀ ਤੋਲੇ, ਉਹਨਾਂ ਤੋਂ ਆਸ ਰੱਖਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਹਰਮੀਤ ਸਿੰਘ ਸੰਧੂ ਕੁਝ ਦਿਨ ਪਹਿਲਾਂ ਇੱਥੇ ਸ਼ਾਮਲ ਹੋਇਆ ਪਾਰਟੀ 'ਚ, ਮੈਂ ਪਹਿਲਾਂ ਵੀ ਬਿਆਨ ਦਿੱਤਾ ਵੀ ਝੂਠ ਸੱਚ ਮਾਰ ਕੇ ਕਿਸੇ ਨੇ ਉਹਨੂੰ ਸ਼ਾਮਲ ਕਰਾ ਦਿੱਤਾ ਪਾਰਟੀ 'ਚ, ਪਰ ਉਹ ਪਾਰਟੀ ਸਾਡੀ ਆਮ ਆਦਮੀ ਪਾਰਟੀ 'ਚ ਉਹਨੂੰ ਸ਼ਾਮਲ ਕਰਨ ਦੇ ਉਹ ਬੰਦਾ ਲਾਇਕ ਨਹੀਂ ਸੀ, ਕਿਉਂਕਿ ਉਹਨੇ ਇੱਥੇ ਬਹੁਤ ਮੋਟੇ ਲੈਵਲ 'ਤੇ ਨਸ਼ੇ ਵੇਚੇ ਤੇ ਵਿਕਾਏ। ਤੇ ਡੀਜੀਪੀ ਪੰਜਾਬ ਦੀ ਮੈਂ ਰਿਪੋਰਟ ਜਿਹੜੀ ਆ ਸਾਰੀ ਮੀਡੀਆ ਦੇ ਜਨਤਕ ਕੀਤੀ ਆ, ਉਸ ਵੇਲੇ ਦਾ ਐਸਐਸਪੀ ਉਹਦੀ ਰਿਪੋਰਟ ਜਨਤਕ ਕੀਤੀ ਆ। ਫਿਰ ਜਿਵੇਂ ਚੰਗੇ ਚੰਗੇ ਸਮਾਜ ਸੇਵੀ ਬਲਦੇਵ ਸਿੰਘ ਸਰਸਾ ਵਰਗੇ ਬੋਲ ਰਹੇ ਆ ਕਿ ਇਹਨਾਂ ਨੇ ਉਹਨਾਂ ਵੇਲਿਆਂ ਦੇ ਉਹ ਦਰਖਾਸਤਾਂ ਤੋਂ ਸਰਕਾਰ ਇਹਨਾਂ ਦੀ ਸੀ ਤੇ ਬਲਦੇਵ ਸਿੰਘ ਸਰਸਾ ਉਹਨਾਂ ਨੂੰ ਦਰਖਾਸਤਾਂ ਦਿੱਤੀਆਂ ਵੀ ਇਹ ਪੰਜਾਬ ਦਾ ਬੇੜਾ ਗਰਕ ਕਰ ਰਹੇ ਆ। ਇਸ ਕਰਕੇ ਅਸੀਂ ਪਾਰਟੀ ਨੂੰ ਤੁਹਾਡੇ ਚੈਨਲਾਂ ਦੇ ਥਰੂ ਪਹੁੰਚਾਉਣੀ ਚਾਹੁੰਦੇ ਹਾਂ ਗੱਲ ਵੀ ਆਮ ਆਦਮੀ ਪਾਰਟੀ ਕਿਸੇ ਚੰਗੇ ਕਾਬਲ ਬੰਦੇ ਕਿਸੇ ਹੋਰ ਨੂੰ ਜਾਂ ਭਾਵੇਂ ਇਹਦੇ ਨਾਲੋਂ ਕਿਸੇ ਰਸ਼ਕੇ ਵਾਲੇ ਨੂੰ ਟਿਕਟ ਦੇ ਦੇਵੇ, ਸਾਡੇ ਸਾਰੇ ਸਾਥੀ ਤਾਂ ਹਲਕੇ ਦੀ।
ਵੀ ਭਾਵੇਂ ਕਿਸੇ ਰਸ਼ਕੇ ਵਾਲੇ ਨੂੰ ਇੱਕ ਸੀਟ ਦੇ ਦੇ ਪਾਰਟੀ, ਪਰ ਇਹ ਜਿਹੜਾ ਸਮੈਕੀਆ ਬੰਦਾ ਵੇਚਦਾ ਤੇ ਵਿਕਾਉਂਦਾ ਰਿਹਾ, ਇਸ ਦਾ ਸਾਥ ਸਾਨੂੰ ਦੇਣਾ ਬਹੁਤ ਔਖਾ, ਕਿਉਂਕਿ ਜਦੋਂ ਦੋ ਹਜ਼ਾਰ ਬਾਈ ਚ ਆਪਾਂ ਸਰਕਾਰ ਬਣਾਈ ਆ, ਉਦੋਂ ਇਸੇ ਬੰਦੇ ਦੇ ਨਾਂ ਤੇ ਬਾਰ-ਬਾਰ ਇਹ ਗੱਲਾਂ ਚੱਲਦੀਆਂ ਰਹੀਆਂ ਵੀ ਹਰਮੀਤ ਸਿੰਘ ਨੇ ਨਸ਼ਾ ਵੇਚਿਆ ਤੇ ਵਕਾਇਆ ਤੇ ਪੰਜਾਬ ਦੀ ਜਵਾਨੀ ਦਾ ਜਾਂ tarntaran ਹਲਕੇ ਦੀ ਜਵਾਨੀ ਦਾ ਬੇੜਾ ਗਰਕ ਕਰਤਾ। ਤੇ ਅੱਜ ਅਸੀਂ ਸਾਰੇ ਜਿਹੜੇ ਮੋਹਤਬਾਰਾਂ ਸਿਆਣੇ ਬਿਆਣੇ ਅਸੀਂ ਹੈਗੇ, ਸਾਰੇ ਜ਼ਿੰਮੇਵਾਰ ਬੰਦੇ, ਅਸੀਂ ਕਿਹੜੇ ਮੂੰਹ ਨਾਲ ਅੱਜ ਜਾ ਕੇ ਉਹਦੀ ਸਿਫਤਾਂ ਕਰਾਂਗੇ ਦੱਸੋ? ਸਾਨੂੰ ਪਿੰਡਾਂ 'ਚ ਲੋਕਾਂ ਤੁਰਨ ਨਹੀਂ ਦੇਣਾ, ਹਲਕੇ ਨੇ ਸਾਨੂੰ ਤੁਰਨ ਨਹੀਂ ਦੇਣਾ ਕਿਸੇ ਬੰਨੇ। ਇਸ ਕਰਕੇ ਸਾਡੇ ਵਾਸਤੇ ਸਾਨੂੰ ਸ਼ਰਮਿੰਦਗੀ ਸਹਿਣੀ ਪੈਣੀ। ਅਸੀਂ ਆ ਪਾਰਟੀ ਹਾਈਕਮਾਂਡ ਨੂੰ ਬੇਨਤੀ ਕਰਦੇ ਹਾਂ ਵੀ ਇਸ ਬੰਦੇ ਦੀ ਬਿਲਕੁਲ ਇਹਨੂੰ ਚਲੋ ਜੇ ਸ਼ਾਮਲ ਗਲਤੀ ਨਾ ਹੋ ਗਿਆ ਤੇ ਉਹ ਲੰਮੀ ਸੇਵਾ ਦੀ ਵੇਖੋ, ਪੰਜ ਸੱਤ ਸਾਲ ਪਾਰਟੀ ਟਿਕ ਕੇ ਸੇਵਾ ਕਰਦਾ, ਜੇ ਪਾਰਟੀ ਲਈ ਪਿਆਰ ਹੋਊ ਤੇ ਲੰਮੀ ਸੇਵਾ ਸੇਵਾ ਕਰੂਗਾ, ਉਸ ਤੋਂ ਬਾਅਦ ਜਿਹੜੀ ਮਰਜ਼ੀ ਜ਼ਿੰਮੇਵਾਰੀ ਦੇ ਦਿਓ। ਪਰ ਜੇ ਸਿਰਫ ਇਕੱਲੀ ਇਹ ਟਿਕਟ ਲੈਣ ਆਇਆ ਹਲਕੇ ਦੀ, ਫੇਰ ਤੇ ਇੱਕ ਠੱਗੀ ਮਾਰਨ ਵਾਲੀ ਗੱਲ ਹੋਈ, ਕੱਲ੍ਹ ਬੰਦਾ ਅੱਜ ਟਿਕਟ ਲੈ ਜੇ। ਫਿਰ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ tarntaran ਹਲਕਾ ਬਿਲਕੁਲ ਪਸੰਦ ਨਹੀਂ ਕਰੂਗਾ। ਇਹ ਮਾਝੇ ਦੇ ਲੋਕ ਆ, ਜਰਨੈਲ ਵਾ, ਇਹ ਕਹਿੰਦੇ ਕੁਛ ਤੇ ਫਿਰ ਕਰਦੇ ਕੁਝ ਵਿਖਾਉਂਦੇ ਆ। ਅਸੀਂ ਆਮ ਆਦਮੀ ਪਾਰਟੀ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਵੇਖੋ, ਬੜਾ ਤੁਹਾਨੂੰ ਪਿਆਰ ਸਤਿਕਾਰ ਜਿਹੜਾ ਇੱਥੋਂ ਦੇ ਹਲਕੇ ਦੇ ਲੋਕਾਂ ਨੇ ਸਾਨੂੰ ਦਿੱਤਾ ਵਾ, ਤੇ ਅਸੀਂ ਹੱਥ ਜੋੜ ਕੇ ਬੇਨਤੀ ਆਪਦੀ ਸ੍ਰੀ ਅਰਵਿੰਦ ਕੇਜਰੀਵਾਲ ਨੂੰ, ਸੁਪਰੀਮੋ ਨੂੰ, ਪਾਰਟੀ ਸੁਪਰੀਮੋ ਨੂੰ ਅਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ, ਹੋਰ ਵੀ ਜਿੰਨੇ ਜਿਸ ਤਰ੍ਹਾਂ ਮਨੀਸ਼ ਸਿਸੋਦੀਆ ਜੀ ਸਾਡੇ ਇੱਥੇ ਪੰਜਾਬ ਦੇ ਇੰਚਾਰਜ ਲਾਏ ਗਏ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੇ ਸੇ ਕੋਈ ਤਰਸ ਕੀਤਾ ਜਾਵੇ। ਸਾਡੇ ਸਾਰੇ ਆਗੂ ਸਾਹਿਬਾਨ ਬੈਠੇ ਆ, ਸਾਰੀ ਇਹ ਜਿਹੜੀ ਮਲਾਈ ਬੈਠੀ ਹੈ ਹਲਕੇ ਦੀ, ਇਹਦੇ 'ਚ ਕੋਈ ਸਾਡਾ ਜਿਹੜਾ ਅਸੀਂ ਵੋਟਰ ਸਪੋਰਟਰ ਨਹੀਂ ਲੈ ਕੇ ਆਂਦਾ, ਕੋਈ ਪੰਚ ਆ, ਕੋਈ ਸਰਪੰਚ ਵਾ, ਕੋਈ ਬਲਾਕ ਪ੍ਰਧਾਨ ਵਾ, ਕੋਈ ਚੇਅਰਮੈਨ ਵਾ, ਸਾਰੇ ਤੁਹਾਨੂੰ ਆਗੂਆਂ ਦੇ ਨਾਂ ਦੱਸ ਦਿੱਤੇ ਜੀ। ਅਸੀਂ ਅੱਜ ਸਾਡੀ ਹਲਕੇ tarntaran ਦੀ ਟੀਮ ਆ, ਇਹ ਆਮ ਆਦਮੀ ਪਾਰਟੀ ਤੋਂ ਆਸ ਕਰਦੀ ਆ। ਨਾਲੇ ਅਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਰਬਾਰ 'ਚ ਬੈਠੇ ਆ। ਅੱਜ ਸਾਰੇ ਇਕੱਠੇ ਹੋ ਕੇ ਜਿੰਨੇ ਬੰਦੇ ਦਾਅਵੇਦਾਰ ਆਪਦੇ ਆਪ ਨੂੰ ਕਹਿੰਦੇ ਸੀ, ਅਸੀਂ ਇੱਕ ਮੰਚ ਤੇ ਅੱਜ ਗੁਰੂ ਘਰ ਦੀ ਪਰਿਕਰਮਾ 'ਚ ਬੈਠੇ ਆ ਵੀ ਅਸੀਂ ਚਾਹੁੰਦੇ ਹਾਂ ਵੀ ਪਾਰਟੀ ਥੋੜ੍ਹਾ ਜਿਹਾ ਇਹਨੂੰ ਪਛਾਣ ਰੱਖ ਕੇ ਕੋਈ ਚੰਗੇ ਚਿਹਰਾ ਸਾਨੂੰ ਦੇਵੇ, ਉਹਦੀ ਸਾਰੇ ਅਸੀਂ ਦਿਨ ਰਾਤ ਮਦਦ ਕਰੀਏ ਤੇ ਉਹਨੂੰ ਇਲੈਕਸ਼ਨ ਜਿਤਾਈਏ ਤੇ ਆਮ ਪਾਰਟੀ ਦੀ ਝੋਲੀ 'ਚ ਪਾਈਏ।
ਪਰ ਕੀ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਹੁਣ ਕਹਿ ਰਹੇ ਹੋ ਵੀ ਇਹਨਾਂ ਨੂੰ ਟਿਕਟ ਦਾ ਦੇ ਸਕਦੇ ਆ, ਪਰ ਤੁਸੀਂ ਟਿਕਟ ਅ, ਦਾਅਵੇਦਾਰ ਪੱਕੇ, ਤੁਸੀਂ ਪੁਰਾਣੇ ਵਰਕਰ ਹੋ, ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਵੀ ਟਿਕਟ
ਸਰ, ਤੁਸੀਂ ਇਹ ਦੱਸੋ ਕਿ
ਨਹੀਂ ਜੀ, ਵੇਖੋ ਵੇਖੋ ਦੱਸਦੇ, ਜਦੋਂ ਬਿਨਾਂ ਪੁੱਛਣ ਤੋਂ ਸ਼ਾਮਲ ਕੀਤਾ, ਉਹਦੇ ਕਰਕੇ ਇਹਨਾਂ ਨੂੰ ਸਾਰੇ ਹਲਕੇ ਦੇ ਲੋਕਾਂ ਨੂੰ ਖਦਸ਼ਾ ਵਾ।
ਤੁਹਾਨੂੰ ਤੁਹਾਡੀ ਰੋਟੀ ਕੱਟੀ ਜਾ ਸਕਦੀ ਇਹਨਾਂ
ਮੈਂ ਤਾਂ ਸਗੋਂ ਕਹਿ ਰਿਹਾ ਵੀ ਆਪਣੇ ਕੀਤੇ ਕੰਮ ਬੋਲਦੇ ਆ, ਆਪਾਂ ਮਿਹਨਤ ਕੀਤੀ ਆ, ਕੋਈ ਡਰਨ ਵਾਲੀ ਗੱਲ ਨਹੀਂ ਗੀ। ਪਰ ਹੁਣ ਹਲਕੇ ਦੀ ਵੀ ਮੰਨਣੀ ਪੈਂਦੀ ਆ, ਹਲਕੇ ਵਾਲੇ ਲੋਕ ਲੈ ਕੇ ਆਏ ਸਾਨੂੰ ਵੀ ਤੁਸੀਂ ਤੇ ਇਕੱਠੇ ਹੋ ਕੇ ਸਾਨੂੰ ਵਿਖਾਓ, ਅਸੀਂ ਕਿਹਾ ਅਸੀਂ ਅੱਗੇ ਇਕੱਠੇ ਆ, ਤੇ ਹਲਕੇ ਦੇ ਲੋਕਾਂ ਨੂੰ ਅੱਜ ਅਸੀਂ ਵਿਖਾਉਣ ਦੇ ਆ, ਜਿਵੇਂ ਅੰਜੂ ਵਰਮਾ ਜੀ, ਗੁਰਸੇਵਕ ਸਿੰਘ ਔਲਖ ਜੀ, ਮੈਂ ਅਤੇ ਕੋਮਲਪ੍ਰੀਤ ਜੀ ਆ ਤੇ ਆਵੇ ਲਖਵਿੰਦਰ ਸਿੰਘ ਜੀ ਫੌਜੀ, ਸਾਰੇ ਜੁਝਾਰੂ ਬੰਦੇ ਜਿੰਨੇ ਵੀ ਅਸੀਂ ਪਾਰਟੀ ਦਾ ਸ਼ੁਰੂ ਤੋਂ ਕੰਮ ਕੀਤਾ, ਬੜਾ ਕੁਛ ਪਾਰਟੀ ਲਈ ਜੋ ਕਰਨਾ ਪੈਂਦਾ ਉਹ ਕੀਤਾ। ਠੀਕ ਹੈ ਜੀ।
ਸੂਤਰਾਂ ਤੋਂ ਪਤਾ ਲੱਗਾ ਕਿ ਹਰਮੀਤ ਸਿੰਘ ਸੰਧੂ ਅੱਜ ਉੱਥੇ ਗਿਆ ਹੈ ਚੰਡੀਗੜ੍ਹ ਪਾਰਟੀ ਮੀਟਿੰਗ, ਹੋ ਸਕਦਾ ਵਾ ਕਿ ਇਹਨੂੰ ਟਿਕਟ ਵੀ ਲਾਣੀ ਜਾ ਸਕਦੀ ਹੈ, ਉਮੀਦਵਾਰ ਵੀ ਲਾਣੇ, ਹਲਕਾ ਇੰਚਾਰਜ ਵੀ ਲਾਇਆ ਜਾਵੇ।
ਉਹ ਨਹੀਂ, ਅਸੀਂ ਅਸੀਂ ਨਹੀਂ ਸੋਚਦੇ ਪਾਰਟੀ ਇਹੋ ਜਿਹੀ ਗਲਤੀ ਕਰੇ, ਪਰ ਅਸੀਂ ਤੇ ਸਿਰਫ ਪਾਰਟੀ ਨੂੰ ਉਸ ਤਰ੍ਹਾਂ ਪਾਰਟੀ ਨੂੰ ਚਾਹੀਦਾ ਸੀ ਸਾਡੇ ਨਾਲ ਕੋਈ ਰਾਬਤਾ ਬਣਾਉਂਦੇ ਤੇ ਅਸੀਂ ਅੰਦਰ ਖਾਤੇ ਵੀ ਗੱਲ ਦੱਸ ਸਕਦੇ ਸੀ, ਪਰ ਪਾਰਟੀ ਨੇ ਪਤਾ ਨਹੀਂ ਕਿਹੜੀ ਗੱਲੋਂ ਅਜੇ ਚੁੱਪ ਧਾਰੀ ਹੈ, ਸਾਡੇ ਨਾਲ ਕਿਸੇ ਨੇ ਰਾਬਤਾ ਨਹੀਂ ਰਲਾਇਆ, ਤੇ ਉਹਦਾ ਕਰਕੇ ਹਲਕੇ ਦੇ ਲੀਡਰ ਜਿਹੜੀ ਬਾਂ ਬਾਂ ਹੋਈ ਪਈ ਆ। ਸਾਨੂੰ ਇਹ ਡਰ ਆ ਵੀ ਸਾਡਾ ਹਲਕਾ ਜਿਹੜਾ ਉਹ ਕਿਤੇ ਕਿਸੇ ਕੋਈ ਆਮ ਅਦਰ ਪਾਰਟੀਆਂ 'ਚ ਨਾ ਜਾ ਵੜੇ। ਅਸੀਂ ਉਹਦਾ ਕਰਕੇ ਅੱਜ ਸਾਰੇ ਆਗੂ ਇਕੱਠੇ ਹੋ ਕੇ ਪਾਰਟੀ ਨੂੰ ਅਪੀਲ ਕਰਨ ਦੇ ਆ ਤੇ ਪਾਰਟੀ ਤੋਂ ਆਸ ਵੀ ਰੱਖਦੇ ਆ ਵੀ ਜਿਹੜਾ ਇਹ ਜਿਹੜੇ ਲੋਕਾਂ ਨੇ ਮਾਣ ਤਾਨ ਹਲਕੇ ਨੇ ਜਿਸ ਤਰ੍ਹਾਂ ਦਿੱਤਾ, ਉਹਨਾਂ ਦੀਆਂ ਦਲੀਲਾਂ ਅਪੀਲਾਂ ਨੂੰ ਸੁਣਨਗੇ ਤੇ ਇਸ ਬੰਦੇ ਨੂੰ ਸਾਈਡ ਤੇ ਲਾ ਕੇ ਲੰਮੀ ਸੇਵਾ ਲੈਣ ਦੋ ਚਾਰ ਸਾਲ ਇਹਦੇ ਕੋਲ, ਜੇ ਪਾਰਟੀ 'ਚ ਆਇਆ ਸੇਵਾ ਲੈਣ। ਇੱਥੇ ਗੁਰੂ ਘਰ ਕੋਈ ਆਵੇ ਨਾ ਜੀ, ਦੋ ਚਾਰ ਸਾਲ ਭਾਂਡੇ ਮਾਂਜਦਾ ਤੇ ਫਿਰ ਗੁਰੂ ਪਾਤਸ਼ਾਹ ਕਿਰਪਾ ਕਰਦਾ। ਇੱਥੇ ਮੈਂ ਮੁੰਡੇ ਭਾਂਡੇ ਮਾਂਜਦੇ ਵੇਖੇ, ਉਹ ਬਾਹਰ ਦੇ ਮੁਲਕਾਂ 'ਚ ਅੱਜ ਬੈਠੇ ਆ, ਠੀਕ ਹੈ ਜੀ। ਇਹ ਸੇਵਾ ਨਾਲ ਮੇਵਾ ਮਿਲਦਾ ਤੇ ਇਹ ਨਹੀਂ ਵੀ ਕੱਲ੍ਹ ਆ ਕੇ ਤੇ ਅੱਜ ਟਿਕਟ ਫਿਰ ਇਹ ਹਲਕੇ ਵਾਲੇ ਲੋਕਾਂ ਨੂੰ ਰਿਜੈਕਟ ਕਰ ਦੇਣਾ ਵਾ। ਪਹਿਲੀ ਗੱਲ ਟਿਕਟ ਵਾਲੀ ਅਜੇ ਅਸੀਂ ਅਸੀਂ ਨਹੀਂ ਪਾਰਟੀ ਦੇ ਮੂੰਹ ਸੁਣਿਆ ਵੀ ਉਹਨੂੰ ਕੋਈ ਟਿਕਟ ਕਰਨ ਵਾਸਤੇ।
ਪਰ ਜੇ ਜੇ ਕਰ ਟਿਕਟ ਮਿਲ ਜਾਂਦੀ ਹੈ ਫਿਰ ਤੁਹਾਡਾ ਤੁਹਾਡਾ ਰਿਐਕਸ਼ਨ ਕੀ ਹੋਏਗਾ?
ਤੁਹਾਡਾ ਅਗਲਾ ਸਟੈਪ ਕੀ ਹੋਊ?
ਸਾਡਾ ਰਿਐਕਸ਼ਨ ਸਾਡਾ ਉਦੋਂ ਸਾਥੀਆਂ ਤੋਂ ਪਤਾ ਚੱਲੂਗਾ ਵੀ ਸਾਥੀ ਸਾਰੇ ਅਸੀਂ ਫਿਰ ਬਾਹਰ ਕਿਸੇ ਜਗ੍ਹਾ ਤੇ ਬੈਠ ਕੇ ਸਲਾਹ ਕਰਾਂਗੇ। ਜਿਵੇਂ ਅੱਜ ਗੁਰੂ ਘਰ ਆਉਣ ਦਾ ਸਾਡਾ ਰੀਜਨ ਫਿਰ ਕੀ ਆ, ਗੁਰੂ ਘਰ ਆਉਣ ਦਾ ਤੁਸੀਂ ਸਮਝ ਲਓ ਵੀ ਜਿਹੜਾ ਇੱਥੇ ਗੁਰੂ ਘਰ ਆਣ ਕੇ ਸੰਗਤ ਬਹਿ ਗਈ ਆ, ਇਹ ਕਿਸੇ ਇੱਕ ਮੰਚ ਤੇ ਬਹਿਣ ਲਈ ਆਈ ਆ ਤੇ ਨਾਲੇ ਗੁਰੂ ਦਾ ਘਰ ਵਾ। ਪੰਜਵੇਂ ਪਾਤਸ਼ਾਹ ਇਹਦੇ ਘਰ ਆਣ ਕੇ ਕੋਈ ਬੰਦਾ ਆਪਦੀ ਜ਼ਬਾਨ ਤੋਂ ਮੁੱਕਰਦਾ ਨਹੀਂ। ਅਸੀਂ ਸਾਰੇ ਸਲਾਹ ਮਸ਼ਵਰਾ ਕਰਕੇ ਫਿਰ ਜੋ ਅਗਲਾ ਫੈਸਲਾ ਉਹ ਲਵਾਂਗੇ।
ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਵਿੱਤਰ ਪਰਿਕਰਮਾ ਦੇ ਵਿੱਚ ਬੈਠੀ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਆਮ ਆਦਮੀ ਪਾਰਟੀ ਦੇ tarntaran ਦੇ ਸਾਰੇ ਲੀਡਰ ਸਾਹਿਬਾਨ, ਕੌਂਸਲਰ ਸਾਹਿਬਾਨ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਸਰਪੰਚ, ਅਹੁਦੇਦਾਰ, ਮੇਨ ਅਹੁਦੇਦਾਰ ਹੀ ਆਏ ਸਾਡੇ ਹੀ ਸ਼ਾਰਟ ਟਾਈਮ ਦੇ ਵਿੱਚ, ਅੱਧੇ ਘੰਟੇ ਦੇ ਵਿੱਚ ਇਹਨਾਂ ਨੂੰ ਸੱਦਿਆ। ਉਹਨਾਂ ਦਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਸਾਡੇ ਆਉਣ ਦਾ ਇੱਕ ਮਕਸਦ ਹੈ ਜੀ, ਪਿਛਲੇ ਦਿਨੀ ਕੁਝ ਪ੍ਰੈਸ ਦੇ ਵਿੱਚ ਜਾਂ ਕੁਝ ਸਾਡੇ ਵਿਰੋਧੀ ਪਾਰਟੀਆਂ ਨੇ ਇੱਕ ਗੱਲ ਅਫਵਾਹ ਫੈਲਾਤੀ ਵੀ ਆਮ ਆਦਮੀ ਪਾਰਟੀ ਦੇ ਇੱਕ ਅਨਾਰ ਸੌ ਬਿਮਾਰ, ਸਾਰੇ ਜਾਣੇ ਇਕੱਠੇ ਨਹੀਂ ਤੇ ਟਿਕਟਾਂ ਮੰਗਦੇ ਆ। ਅਸੀਂ ਜਿੰਨਿਆਂ ਜਣੇ ਨੇ ਬੋਰਡ ਲਾਏ ਸਾਰਿਆਂ ਨੂੰ ਇੱਕ ਜਗ੍ਹਾ ਇਕੱਠਾ ਕੀਤਾ, ਗੁਰੂ ਮਹਾਰਾਜ ਦੀ ਪਵਿੱਤਰ ਪਰਿਕਰਮਾ ਦੇ ਵਿੱਚ ਖੜੇ ਆ। ਸਾਡਾ ਇਹ ਨਿਸ਼ਾਨਾ ਵਾ ਵੀ ਅਸੀਂ ਸਾਰੇ ਇਕੱਠੇ ਆ। ਬਸ ਸਾਡਾ ਇੱਕ ਵਿਰੋਧ ਆ ਵੀ ਜਿਹੜਾ ਇੱਕ ਬਾਹਰੋਂ ਆਇਆ ਬੰਦਾ, ਜਿਹਨੂੰ ਅਸੀਂ ਪਹਿਲਾਂ ਦੋ ਹਜ਼ਾਰ ਸਤਾਰਾਂ 'ਚ ਹਰਾਇਆ, ਬਾਈ 'ਚ ਹਰਾਇਆ, ਇਹਨਾਂ ਲੋਕਾਂ ਨੇ ਹਰਾਇਆ, ਸਾਡੀ ਪਾਰਟੀ ਦੇ ਵਰਕਰਾਂ ਨੇ ਹਰਾਇਆ, ਉਸ ਨਾਲ ਸਾਡਾ ਵਿਰੋਧ ਆ। ਅਸੀਂ ਸਾਰੇ ਇਕੱਠੇ ਆ। ਸਾਡੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ, ਮਨੀਸ਼ ਸਿਸੋਦੀਆ ਜੀ ਨੂੰ ਇਹੀ ਬੇਨਤੀ ਆ, ਪਾਰਟੀ ਦੇ ਕਿਸੇ ਵੀ ਛੋਟੇ ਤੋਂ ਛੋਟੇ ਵਰਕਰ ਨੂੰ ਤੁਸੀਂ ਟਿਕਟ ਦੇ ਕੇ ਨਵਾਜੋ, ਅਸੀਂ ਜਿਤਾ ਕੇ ਪਾਰਟੀ ਨੂੰ ਤੁਹਾਡੀ ਝੋਲੀ ਵਿੱਚ ਪਾਵਾਂਗੇ। ਮੈਂ ਇਹਦਾ ਇਤਿਹਾਸ ਦਾ ਦੱਸਣਾ ਚਾਹੁੰਦਾ, ਜਦੋਂ ਦੋ ਇਹਨੂੰ ਇੱਕ ਨਾ ਤਾਮਝਾਮ ਲਾਉਣੇ ਬੜੇ ਆਉਂਦੇ ਆ, ਜਦੋਂ ਇਲੈਕਸ਼ਨ ਲੜਦਾ ਨਾ ਇਹ ਵਿਰੋਧੀਆਂ ਨੂੰ, ਵਿਰੋਧੀਆਂ ਦੇ ਵਿਰੋਧੀਆਂ ਨੂੰ, ਸਾਰਿਆਂ ਨੂੰ ਇਕੱਠਿਆ ਕਰਦਾ। ਤੇ ਮੈਂ ਤੁਹਾਨੂੰ ਦੱਸਦਾ ਵੀ ਸਾਡੀ ਵੀ ਸਿਆਸਤ ਲੰਘ ਗਈ ਆ, ਸਾਡੇ ਕੋਲ ਵੀ ਸਾਰਾ ਤਾਮ-ਤਾਮ ਹੋਣਾ ਹੈਗਾ, ਕਿਹੜੀ ਪਾਰਟੀ 'ਚ ਕਿੰਨੇ ਅਹੁਦੇ ਦਾ, ਕਿੰਨੇ ਲੀਡਰ ਆ, ਕਿੰਨੇ ਕੀ ਆ। ਇਹ ਸ਼ਾਇਦ ਨਾ ਇਹਨੇ ਪਿਛਲੀ ਵਾਰ ਜਿਹੜਾ ਕਾਮ ਧਾਮ ਕੀਤਾ ਸੀ ਨਾ, ਉਦੋਂ ਡਾਕਟਰ ਅਗਨੀਹੋਤਰੀ ਦੇ ਖਿਲਾਫ ਸੀ ਕਾਂਗਰਸੀ ਬਹੁਤ ਸਾਰੇ, ਉਹ ਸਾਰੇ ਇਹਨੇ ਨਾਰ ਲਾ ਲਏ ਸੀ, ਰਲਾ ਰਲੂ ਕੇ ਚਾਲੀ ਕੁ ਹਜ਼ਾਰ ਵੋਟ ਖੜੀ ਸੀ। ਉਹ ਸਾਰੇ ਦੇ ਸਾਰੇ ਇਸ ਵਕਤ ਆਪਣੀ ਕਾਂਗਰਸ ਪਾਰਟੀ 'ਚ ਜਾ ਚੁੱਕੇ ਆ। ਤੇ ਜਿਹੜੇ ਇਹਦੇ ਨਾਲ ਅਕਾਲੀ ਦਲ ਦੇ ਬੰਦੇ ਸੀ, ਉਹ ਤੁਹਾਨੂੰ ਵੀ ਪਤਾ, ਉਹ ਸਾਰੇ ਸੁਖਬੀਰ ਸਿੰਘ ਬਾਦਲ ਨੇ ਜੁਆਇਨ ਕਰਾ ਲਿਆ। ਹੁਣ ਰਹਿ ਗਿਆ ਇਕੱਲੇ ਦਾ ਇਕੱਲਾ, ਇਹਦੇ ਨਾਲ ਉਹੀ ਰਹਿ ਗਏ ਪਰਚੇ ਕਰਾਉਣ ਵਾਲੇ, ਲੋਕਾਂ ਦੀਆਂ ਨਜਾਇਜ਼ ਜ਼ਮੀਨਾਂ ਮੱਲਣ ਵਾਲੇ ਤੇ ਨਾਲ ਦੀ ਨਾਲ ਨਸ਼ਾ ਵੇਚਣ ਵਾਲੇ। ਮੈਂ ਇਹੀ ਬੇਨਤੀ ਕਰੂੰਗਾ ਪਾਰਟੀ ਨੂੰ ਵੀ ਐਵੇਂ ਤੁਸੀਂ ਸੋਚ ਸਮਝ ਕੇ ਇਹੋ ਜਿਹੇ ਬੰਦੇ ਨੂੰ ਪਾਰਟੀ ਦੇ ਵਿੱਚ ਆਉਣਾ ਨਹੀਂ ਚਾਹੀਦਾ, ਜੇ ਆਉਂਦਾ ਤੇ ਇਹਨੂੰ ਕੱਢਿਆ ਜਾਵੇ। ਅਸੀਂ ਸਾਰੇ ਇਕੱਠੇ ਆ। ਮੈਂ ਦੁਬਾਰਾ ਹੀ ਬੇਨਤੀ ਕਰਦਾ, ਸਾਡਾ ਆਉਣ ਦਾ ਕਾਰਨ ਹੀ ਇਹ ਆ ਵੀ ਸਾਡੇ ਇਕੱਠੇ ਆ, ਜਿੰਨਿਆਂ ਜਣਿਆਂ ਨੇ ਅਸੀਂ ਬੋਰਡ ਲਾਏ ਆ ਸਾਰੇ ਹੀ ਇਕੱਠੇ ਆ।
ਔਲਖ ਸਾਹਿਬ, ਇੱਥੇ ਇੱਕ ਸਵਾਲ ਹੈ ਕਿ ਜਿਹੜੇ ਬਾਹਰੋਂ ਆ ਕੇ ਜਿਹੜੇ ਪਹਿਲਾਂ ਸ਼ਾ- ਹੋ ਗਏ ਸ਼ਾਮਲ ਹੋਣੇ, ਤੇ ਪਾਰਟੀ ਦੇ ਕਰੀਬੀ ਉਹ ਫਿਰ ਪੂਰੇ ਪੰਜਾਬ 'ਚ ਵਿਰੋਧ ਹੋ ਰਿਹਾ ਜੀ, ਭਮੱਕੜਾਂ ਦੀ ਇੱਜ਼ਤ ਨਹੀਂ ਰਹੀ,
ਕਿਹਦਾ ਕਿਹਦੀ ਕਿਹਦੀ ਨਾਮ ਲੈ ਕੇ ਕਰਿਓ ਨਾਲੇ।
ਨਹੀਂ ਜੀ ਨਹੀਂ, ਹਾਲੇ ਉਹ ਸ਼ਾਮਲ ਹੀ ਹੋਏ ਆ, ਸ਼ਾਮਲ ਹੀ ਹੋਏ ਆ।
ਤੇ ਬਾਹਰੋਂ ਆ ਕੇ ਜ਼ਿਆਦਾ ਕਰੀਬੀ ਹੋ ਗਈ।
ਅਸੀਂ ਵਿਰੋਧ ਕਰਕੇ ਹੀ ਤੁਹਾਨੂੰ ਸਪਸ਼ਟੀਕਰਨ ਦੇਣ ਡਏ ਆ ਵੀ ਲੋਕ ਸਾਨੂੰ ਪੁੱਛਦੇ ਆ, ਅਸੀਂ ਲੀਡਰ ਆ, ਇਹ ਕੀ ਹੋਇਆ। ਅਸੀਂ ਇਹੀ ਇੱਕ ਸਪਸ਼ਟੀਕਰਨ ਦੇਣ ਆਏ ਆ ਵੀ ਕੁਝ ਨਹੀਂ ਹੁੰਦਾ, ਵਿਸ਼ਵਾਸ ਕਰੋ ਪਾਰਟੀ ਤੇ। ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਜੀ ਸਾਡੇ ਨਾਲ ਕਦੀ ਧੋਖਾ ਨਹੀਂ ਕਰਨਗੇ, ਤੁਹਾਡੇ ਨਾਲ ਉਹਨਾਂ ਲੋਕਾਂ ਨਾਲ ਕਦੀ ਧੋਖਾ ਨਹੀਂ ਕਰਨਗੇ ਜਿਨ੍ਹਾਂ ਨੇ ਭਮੱਕੜਾਂ ਨੇ ਤਕੜੇ ਹੋ ਕੇ ਪਾਰਟੀ ਬਣਾਈ ਆ। ਸਾਰੇ ਪੰਜਾਬ 'ਚ ਇਸ ਚੀਜ਼ ਦਾ ਵਿਰੋਧ ਆ, ਪਾਰਟੀ ਨੂੰ ਵੀ ਪਤਾ ਵਾ।
ਕਿਹਦੀ ਕਿਹਦੀ ਜੁਆਇਨਿੰਗ ਦੀ ਗੱਲ ਕਰ ਰਹੇ ਆਪਾਂ ਜੀ? ਇਹ
ਜਿਹੜਾ ਵੀ ਬੰਦਾ ਇੱਕ ਹੀ ਜੁਆਇਨਿੰਗ ਹੋਇਆ, ਤੁਹਾਨੂੰ ਵੀ ਪਤਾ, ਹਰਮੀਤ ਸਿੰਘ ਸੰਧੂ, ਹੋਰ ਕੋਈ ਨਹੀਂ ਹੋਇਆ।
ਮਨ ਮਨ
ਬਾਕੀ ਕਿਸੇ ਨਾਲ ਸਾਡਾ ਵਿਰੋਧ ਨਹੀਂ, ਸਾਡੇ ਨਾਲ ਨਹੀਂ ਵਿਰੋਧ, ਲੋਕਾਂ ਦਾ ਵਿਰੋਧ ਹੈ ਜੀ। ਅਸੀਂ ਉਹਦੇ ਵਾਸਤੇ ਪਾਰਟੀ ਕੋਲ ਟਿਕਟ ਮੰਗਣੀ, ਸਾਡੇ ਵਾਸਤੇ ਵੋਟਾਂ ਮੰਗਣੀਆਂ ਬੜੀਆਂ ਸਾਨੂੰ ਔਖੀਆਂ ਵਾ ਜੀ।
ਹੱਲੇ ਵੀ ਬੜੇ ਅਹੁਦੇਦਾਰ ਤੇ ਜਿਹੜੇ ਟਿਕਟਾਂ ਦੇ ਦਾਅਵੇਦਾਰ ਸੀਗੇ, ਉਹ ਹੱਲੇ ਇੱਥੇ ਇਕੱਤਰ ਨਹੀਂ ਹੋਏ। ਆਉਣ ਵਾਲੇ ਦਿਨਾਂ 'ਚ ਤੁਸੀਂ ਇਕੱਠੇ ਕਰ ਲੋਗੇ ਸਾਰੇ ਜਾਣੇ?
ਸਾਰੇ ਇਕੱਠੇ ਆ,
ਬਿਲਕੁਲ ਗਲਤ ਗੱਲ ਹੈ ਜੀ,
ਜੀ
ਸਾਰੇ ਇਕੱਠੇ।
ਸਾਰੇ ਹੀ ਇਕੱਠੇ ਹੋਏ ਆ। ਪੱਤਰਕਾਰ ਸਾਹਿਬ ਤੁਸੀਂ ਵੇਖ ਲਓ, ਸਾਰੇ ਇਕੱਠੇ ਹੋਏ,
ਕਿਹੜਾ ਨਹੀਂ ਹੈਗਾ ਦੱਸੋ?
ਜੀ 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 ਜੀ
ਸਾਰੇ ਇਕੱਠੇ ਸਾਡੇ ਨਾਲ। ਇੱਕ ਅੱਧਾ ਭਾਵੇਂ ਨਾ ਇਕੱਠੇ ਹੋਵੇ, ਉਹ ਆਪਣੀ ਲਾਈਨ ਚੋਂ ਬਾਹਰ ਹੋ ਚੁੱਕਾ।
ਜੀ
ਜਿਹੜਾ ਇੱਕ ਫੋਟੋ ਲਵਾ ਆਇਆ ਨਾ, ਉਹ ਸਾਡੇ ਨਾਲ ਨਹੀਂ ਸੀ ਹੈਗਾ, ਉਹਦੇ ਨਾਲ ਹੈ।
ਜੀ
ਬਾਕੀ ਸਾਰੇ ਦੇ ਸਾਰੇ ਅਸੀਂ ਟਿਕਟ ਵੱਲੋਂ ਲੈਣ ਵਾਲੇ ਸਾਰੇ ਇਕੱਠੇ।
ਠੀਕ ਹੈ ਜੀ, ਠੀਕ ਹੈ ਜੀ।
ਬਸ।
ਗੁਰੂ ਘਰ ਪਹੁੰਚੇ ਹੋ ਜੀ, ਕੀ ਮਨ ਬਣਾਇਆ ਸਾਰੀ ਪਾਰਟੀ ਨੇ, ਸਾਰੇ ਜਿਹੜੇ ਵਰਕਰ ਇਕੱਠੇ ਹੋਏ ਨੇ?
ਅੱਜ ਤੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਤੇ ਗੁਰੂ ਅਰਜਨ ਦੇਵ ਜੀ ਦੇ ਸਥਾਨ ਤੇ ਆਏ ਆ, ਇਹਨਾਂ ਨੂੰ ਨਤਮਸਤਕ ਹੋ ਕੇ ਜਿਹੜਾ ਅੱਜ ਅਸੀਂ ਅੱਜ ਇਹ ਫੈਸਲਾ ਲਿਆ, ਜੋ ਸਾਡੀ ਜਿੰਨੀ ਵੀ ਲੀਡਰਸ਼ਿਪ ਸੀ, ਜਿਨ੍ਹਾਂ ਨੇ ਅੱਜ ਕੈਂਡੀਡੇਟ ਚਾਹਵਾਨ ਸੀਗੇ, ਉਹ ਅਸੀਂ ਇੱਕ ਮੰਚ ਤੇ ਇਕੱਠੇ ਹੋ ਕੇ ਤੇ ਆਪਣੀ ਪਾਰਟੀ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਇੱਕ ਤਰਨਤਾਰਨ ਦੇ ਵਿੱਚ ਇੱਕ ਆਮ ਲੋਕ, ਆਮ ਹੀ ਸਭ ਕੁਛ, ਅਸੀਂ ਇੱਕ ਸਾਥ ਇਕੱਠੇ ਹਾਂ, ਇੱਕ ਹੀ ਝੰਡੇ ਥੱਲੇ ਅਸੀਂ ਇਕੱਠੇ ਰਵਾਂਗੇ। ਬਾਕੀ ਦੂਸਰੀ ਗੱਲ ਦੱਸ ਦੇਣਾ ਮੈਂ ਹਰਮੀਤ ਸਿੰਘ ਸੰਧੂ ਦੀ। ਚਲੋ ਠੀਕ ਹੈ, ਪਾਰਟੀ ਨੇ ਸ਼ਾਮਲ ਕੀਤਾ, ਕਿਹੜੇ ਗੁਣ ਕਰਕੇ ਕੀਤਾ, ਕਿਹੜੇ ਗੁਣ ਕਰਕੇ ਨਹੀਂ ਕੀਤਾ। ਮੈਂ ਹਰਮੀਤ ਸਿੰਘ ਸੰਧੂ ਦੇ ਗੁਣ ਦਿਖਾ ਦੇਣਾ ਤੁਹਾਨੂੰ। ਦੋ ਹਜ਼ਾਰ ਤੇਰਾਂ ਦੇ ਵਿੱਚ ਅਸੀਂ ਸਾਡੀ ਪਾਰਟੀ ਨੇ ਦਫ਼ਤਰ ਬਣਾਉਣਾ ਸੀਗਾ, ਇਹ ਹਰਮੀਤ ਸਿੰਘ ਸੰਧੂ ਨੇ ਸਾਡਾ ਦਫ਼ਤਰ ਨਹੀਂ ਬਣ ਦਿੱਤਾ। ਜਿਹੜਾ ਅਸੀਂ ਦਫ਼ਤਰ ਲੈਂਦੇ ਹਾਂ, ਉਸੇ ਦਫ਼ਤਰ ਤੋਂ ਸਾਨੂੰ ਚੁਕਾ ਦਿੰਦਾ ਹੈਗਾ। ਫਿਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਅਸੀਂ ਇਲੈਕਸ਼ਨ ਲੜੀ ਆ, ਇਸ ਬੰਦੇ ਨੇ ਸਾਡਾ ਥ੍ਰੀ ਵੀਲਰ ਜਿਹੜਾ ਜਾਂਦਾ ਸੀਗਾ ਉਹ ਭੰਨਿਆ, ਤੋੜਿਆ ਤੇ ਡੈਕ ਡੁੱਕ ਖੋਲ੍ਹ ਕੇ ਇਹਨੇ ਆਪਣੇ ਬੰਦੇ ਨੇ ਘਰ ਰੱਖ ਲਏ। ਤੇ ਇਸ ਕਰਕੇ ਮੈਂ ਨਾ ਵੀ ਇਸ ਬੰਦੇ ਨੇ ਜਿਹਨੇ ਨਸ਼ਾ ਵੇਚਿਆ, ਸਮੈਕ ਵੇਚੀ ਆ, ਉਸ ਟਾਈਮ ਮੈਂ ਕਹਿੰਦੇ ਵੀ ਇਹ ਫੀਮ ਵਿੱਚੋਂ ਕੋਈ ਫੀਮ ਜ਼ਿਆਦਾ ਹੋਣੀ ਆ ਤੇ ਸਮੈਕ ਦੀ ਪੁੜੀ ਇੱਕ ਜੇਬ 'ਚ ਪਾ ਲਓ ਤੇ ਉਹ ਛੇਤੀ ਵਿਕ ਜਾਣੀ ਆ ਤੇ ਪੈਸੇ ਵੀ ਚੰਗੇ ਬਣ ਜਾਂਦੇ ਆ।
ਤੋ ਇਹਨਾਂ ਨੇ ਉਹ ਕੰਮ ਕੀਤਾ। ਇਸ ਕਰਕੇ ਅਸੀਂ ਹੁਣ ਇਹ ਪਾਰਟੀ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਇਹਦੇ ਹੱਕ ਵਾਸਤੇ ਵੋਟ ਕਿਹੜੇ ਤਰੀਕੇ ਨਾਲ ਮੰਗਣ ਜਾਵਾਂਗੇ, ਜਦੋਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਇਹਦਾ ਵਿਰੋਧ ਕਰਦੇ ਆਏ ਹਾਂ ਵੀ ਇਹਨਾਂ ਨੇ ਨਸ਼ਾ ਵੇਚਿਆ। ਸਾਡਾ ਭਗਵੰਤ ਮਾਨ ਵੀ ਇੱਥੇ ਰੈਲੀ 'ਚ ਕਹਿ ਕੇ ਗਿਆ ਸੀਗਾ ਵੀ ਇਹਨਾਂ ਨੇ ਨਸ਼ਾ ਵੇਚਿਆ, ਇਹ ਨਸ਼ੇ ਦੇ ਤਸਕਰ ਆ। ਪਰ ਅੱਜ ਸਾਡੀ ਜਿਹੜੀ ਪਾਰਟੀ ਨੂੰ ਸ਼ਾਮਲ ਕਰਕੇ ਉਹਨੂੰ ਟਿਕਟ ਤੋਂ, ਐਡੀ ਪਾਰਟੀ ਸਿਆਣੀ ਆ, ਟਿਕਟ ਨਹੀਂ ਦੇਊਗੀ। ਸਾਡੀ ਪਾਰਟੀ ਇਹੋ ਜਿਹੀ, ਮੈਂ ਦੋ ਹਜ਼ਾਰ ਤੇਰਾਂ ਤੋਂ ਪਾਰਟੀ ਦੇ ਨਾਲ ਆ, ਬਹੁਤ ਗਤੀਵਿਧੀਆਂ ਪਾਰਟੀ ਨੇ ਅਸੀਂ ਦੇਖੀਆਂ।
ਬਿਲਕੁਲ, ਅਗਰ ਜੇ ਟਿਕਟ
ਪਾਰਟੀ ਆਪਣਾ ਚੰਗਾ ਫੈਸਲਾ ਦੇਊਗੀ। ਉਹਨਾਂ ਨੇ ਇਹੋ ਦੇਖਿਆ ਵੀ ਜਿਹੜਾ ਗਰਾਊਂਡ 'ਚ ਵਲੰਟੀਅਰ ਕੰਮ ਕਰਦਾ ਉਹਨੂੰ ਟਿਕਟ ਦੇ ਪਈ।
ਗੁਰੂ ਅਗਰ ਟਿਕਟ ਮਿਲਦੀ ਹੈ ਤਾਂ ਫਿਰ ਅਗਲਾ ਸਟੈਪ ਕੀ ਰਹੂਗਾ ਤੁਹਾਡਾ, ਜੇ ਮੰਨ ਲਓ ਹਰਮੀਤ ਸਿੰਘ ਸੰਧੂ ਨੂੰ ਟਿਕਟ ਮਿਲ ਜਾਂਦੀ ਹੈ?
ਜੇ ਪਾਰਟੀ ਕਵੇ ਵੀ ਤੁਸੀਂ ਉਹਨਾਂ ਨੂੰ ਟਿਕਟ ਦੇ ਦਿੱਤੀ ਅਸੀਂ ਤੇ ਤੁਸੀਂ ਸਾਰੇ ਉਹਨਾਂ ਦਾ ਸਾਥ ਦਿਓ, ਤੇ ਫਿਰ ਕੀ ਕਰੋਗੇ?
ਪਰ ਸਾਥ ਫਿਰ ਦੇਵਾਂਗੇ, ਸਾਥ ਕਿਸ ਤਰੀਕੇ ਨਾਲ ਦੇਵਾਂਗੇ ਅਸੀਂ, ਕਿਹੜੇ ਤਰੀਕੇ ਨਾਲ ਉਹਨਾਂ ਦੇ ਮੂੰਹ ਵੋਟ ਮੰਗਣ ਜਾਵਾਂਗੇ ਉਹਨਾਂ ਨੂੰ? ਅਗਲੇ ਸਾਨੂੰ ਵਰਕਰ ਕਹਿੰਦੇ ਆ, ਕਹਿੰਦੇ ਵੀ ਉਹ ਨਸ਼ਾ ਵੇਚਣ ਵਾਲਾ ਜਿਹੜੇ ਤੁਸੀਂ ਆ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ, ਇਹੋ ਨਸ਼ਾ ਤਸਕਰ ਤੁਸੀਂ ਵਿੱਚ ਸ਼ਾਮਲ ਕਰ ਲਿਆ, ਤੇ ਅਸੀਂ ਕਿਹੜੇ ਹਿਸਾਬ ਨਾਲ ਵੋਟਾਂ ਮੰਗਣ ਗਵਾਂ?
ਠੀਕ
ਤੇ ਜੇ ਤੁਹਾਡੇ ਵਿੱਚੋਂ ਕਿਸੇ ਨੂੰ ਟਿਕਟ ਦਿੱਤੀ ਜਾਂਦੀ ਜਾਂ ਸੰਧੂ ਸਾਹਿਬ ਨੂੰ, ਤੇ ਫਿਰ ਤੁਸੀਂ ਸਮਰਥਨ ਦਓਗੇ ਜੀ? ਤੁਹਾਡੇ ਵਿੱਚੋਂ ਤਾਂ ਨਹੀਂ ਬਾਗੀ ਤੁਹਾਡੇ ਵੇਖਣ ਨੂੰ ਮਿਲਣਗੇ।
ਪੂਰਾ ਪੂਰਾ ਸਮਰਥਨ ਹੈ। ਅਸੀਂ ਯਾਰ ਭਾਵੇਂ ਸਾਡੇ ਕੋਲ ਰਕਸ਼ੇ ਨੂੰ ਟਿਕਟ ਦੇ ਦੇਣਾ, ਅਸੀਂ ਉਸ ਬੰਦੇ ਦਾ ਸਮਰਥਨ ਦੇਵਾਂਗੇ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂ।